ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਕੇਕ ਬਣਾਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਗਰਮੀ ਦੇ ਵਿੱਚ ਅੰਬ ਬਹੁਤ ਜ਼ਿਆਦਾ ਆ ਜਾਂਦੇ ਆ ਨਾ, ਤੇ ਮੇਰੇ ਕੋਲੇ ਵੀ ਪਏ ਸੀਗੇ ਤੇ ਮੈਂ ਸੋਚਿਆ ਚਲੋ ਇਹਨਾਂ ਦਾ ਯੂਜ਼ ਕਰੀਏ, ਬੱਚੇ ਤਾਂ ਖਾਂਦੇ ਨਹੀਂ ਕਿ ਇਹਨਾਂ ਨੂੰ ਖਵਾਈਏ। ਉਹਦੇ ਲਈ ਆਪਾਂ ਨੇ ਇੱਕ ਅੰਬ ਲਿਆ, ਉਹਨੂੰ ਧੋ ਕੇ ਛਿੱਲ ਲਿਆ ਸੀ ਤੇ ਫਿਰ ਇਸ ਤਰ੍ਹਾਂ ਆਪਾਂ ਕੱਟ ਲਿਆ ਸੀਗਾ, ਠੀਕ ਆ। ਕੱਟ ਕੇ ਇਹਦੀ ਤੁਸੀਂ ਪਿਊਰੀ ਬਣਾ ਲੈਣੀ ਆ, ਪਰ ਬਾਹਲੀ ਜ਼ਿਆਦਾ ਮੈਸ਼ ਨਾ ਕਰਿਓ, ਥੋੜ੍ਹਾ ਜਿਹਾ ਮੈਂ ਜਾਂ ਤੁਸੀਂ ਚਮਚ ਦੀ ਹੈਲਪ ਨਾਲ ਵੀ ਕਰ ਸਕਦੇ ਹੋ।
ਜੈਸਮੀਨਾ, ਉਰੇ ਆ।
ਕੋਈ ਕੱਪ ਸੈੱਟ ਕਰ ਲਿਓ ਉਹਦੇ ਲਈ ਜਾਂ ਕੌਲੀ ਹੈ ਨਾ। ਆਪਾਂ ਇੱਕ ਕੌਲੀ ਸੂਜੀ, ਕੱਪ ਸੂਜੀ ਦਾ ਲਿਆ, ਸੋਰੀ, ਪੌਣਾ ਕੱਪ ਸੂ ਖੰਡ ਦਾ ਅਤੇ ਇੱਕ ਕੱਪ ਆਪਾਂ ਦੁੱਧ ਦਾ ਲਿਆ। ਇਹਨੂੰ ਮਿਕਸ ਕਰ ਦੇਵਾਂਗੇ ਅਤੇ ਚੀਨੀ ਆ ਜਿਹੜੀ ਇਹਦੇ ਨਾਲ ਹੀ ਖੁਰ ਜਾਣੀ ਆ। ਅਤੇ ਇਹਨੂੰ ਮਤਲਬ ਇੱਦਾਂ ਹੀ ਤੁਸੀਂ ਸਾਬਤ ਜਿੱਦਾਂ ਵੀ ਤੁਹਾਡੇ ਕੋਲ ਹੋਵੇ ਉੱਦਾਂ ਹੀ ਪਾ ਦੇਣੀ ਆ। ਚਾਹੋ ਤਾਂ ਪੀਸ ਕੇ ਵੀ ਪਾ ਸਕਦੇ, ਜੇ ਤੁਹਾਡੇ ਕੋਲ ਸਾਬਤ ਆ ਤਾਂ ਵੀ ਕੋਈ ਦਿੱਕਤ ਨਹੀਂ ਗੀ। ਅਤੇ ਅੱਧਾ ਕੱਪ ਆਪਾਂ ਇਹਦੇ ਵਿੱਚ ਤੇਲ ਦਾ ਪਾਵਾਂਗੇ, ਠੀਕ ਆ। ਹੁਣ ਇੱਥੇ ਆਪਾਂ ਪਾਵਾਂਗੇ ਬੇਕਿੰਗ ਸੋਡਾ, ਠੀਕ ਹੈ। ਅਤੇ ਬਸ ਉਸ ਤੋਂ ਬਾਅਦ ਆਪਾਂ ਇੱਕ ਡੋਂਗਾ ਲਿਆ, ਇਹਦੇ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਆਇਲ ਲਾ ਲਿਆ ਸੀਗਾ, ਥੋੜ੍ਹਾ ਜਿਹਾ ਆਟਾ ਥੱਲੇ ਛਿੜਕਤਾ ਸੀਗਾ ਅਤੇ ਜਿਹੜਾ ਆਪਣਾ ਬੈਟਰ ਆ ਉਹਨੂੰ ਵਿੱਚ ਪਾ ਦੇਵਾਂਗੇ। ਅਤੇ ਇੱਧਰ ਆਪਾਂ ਨੇ ਰੱਖਤਾ ਸੀਗਾ ਕੁੱਕਰ ਨੂੰ ਗਰਮ ਹੋਣ ਵਾਸਤੇ ਅਤੇ ਉਹਦੇ ਵਿੱਚ ਆਪਾਂ ਨਮਕ ਪਾਤਾ ਸੀਗਾ ਅਤੇ ਉੱਪਰ ਮੈਂ ਚੈਰੀ ਅਤੇ ਥੋੜ੍ਹੀ ਜਿਹੀ ਆਪਾਂ ਨੇ ਸੌਗੀ ਪਾਈ ਆ। ਅਤੇ ਆਹ ਦੇਖੋ ਧਰਨ ਲੱਗੀ, ਹਾਏ ਰੱਬਾ, ਕੇਕ ਵਿੱਚ ਗਿਆ। ਅਤੇ ਕਿਉਂਕਿ ਉਹ ਗਰਮ ਕਾਫੀ ਜ਼ਿਆਦਾ ਸੀਗਾ, ਮੈਂ ਧਿਆਨ ਨਹੀਂ ਕੀਤਾ। ਫਿਰ ਮੈਂ ਸਾਰਾ ਫਿਰ ਕੱਢਿਆ, ਫਿਰ ਤੋਂ ਮੈਂ ਕੜਾਹੀ ਲਈ, ਕੜਾਹੀ ਦੇ ਵਿੱਚ ਰੱਖਿਆ, ਠੀਕ ਹੈ। ਹੁਣ ਇਹਨੂੰ ਆਪਾਂ ਕੜਾਹੀ ਦੇ ਵਿੱਚ ਹੀ ਪਕਾਵਾਂਗੇ। ਅਤੇ ਮੈਂ ਇਹ ਨਹੀਂ ਆ ਵੀ ਜੋ ਮਤਲਬ ਹੋਇਆ ਮੈਂ ਤੁਹਾਨੂੰ ਉਹੀ ਦਿਖਾ ਰਹੀ ਹਾਂ, ਤੁਸੀਂ ਇਸ ਤਰ੍ਹਾਂ ਦਾ ਰਿਸਕ ਨਾ ਲਿਓ। ਅਤੇ ਜੇ ਤਾਂ ਤੁਸੀਂ ਕੁੱਕਰ ਦੇ ਵਿੱਚ ਰੱਖਣਾ ਹੈ ਤਾਂ ਕੋਈ ਨਾ ਕੋਈ ਚੀਜ਼ ਲੈ ਲਿਓ ਜਿਹਦੇ ਨਾਲ ਆਸਾਨੀ ਨਾਲ ਵਿੱਚ ਮਤਲਬ ਤੁਸੀਂ ਕੇਕ ਨੂੰ ਰੱਖ ਸਕੋ, ਹੈ ਨਾ। ਅਤੇ ਆਪਾਂ ਹੁਣ ਦੇਖੋ ਕੜਾਹੀ ਦੇ ਵਿੱਚ ਪਾਇਆ ਨਮਕ ਅਤੇ ਇਹਦੇ 'ਤੇ ਸਿਮ ਕਰਕੇ ਆਪਾਂ ਪੂਰੇ ਪੰਤਾਲੀ ਮਿੰਟ ਪਕਾਇਆ ਇਹਨੂੰ। ਅਤੇ ਇੱਕ ਵਾਰੀ ਚੈੱਕ ਕੀਤਾ ਸੀਗਾ, ਥੋੜ੍ਹਾ ਜਿਹਾ ਕੱਚਾ ਸੀਗਾ ਅਤੇ ਦਸ ਮਿੰਟ ਮੈਂ ਕਿਹਾ ਚਲੋ ਇਹਨੂੰ ਹੋਰ ਪਕਾ ਲੈਂਦੇ ਹਾਂ। ਅਤੇ ਪੂਰੇ ਇਹਨੂੰ ਹੁਣ ਪੰਜਾਹ ਮਿੰਟ ਹੋ ਗਏ, ਪਚਵੰਜਾ, ਅਤੇ ਪਚਵੰਜਾ ਮਿੰਟਾਂ ਦੇ ਵਿੱਚ ਆਪਣਾ ਜਿਹੜਾ ਕੇਕ ਆ ਉਹ ਬਣ ਕੇ ਬਿਲਕੁਲ ਤਿਆਰ ਆ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ, ਠੀਕ ਆ। ਹੁਣ ਇਹਨੂੰ ਆਪਾਂ ਬਾਹਰ ਕੱਢ ਲਿਆ ਅਤੇ ਆਹ ਦੇਖੋ ਕਿੰਨਾ ਪਹਿਲਾਂ ਡੁੱਲਣ ਕਰਕੇ ਥੋੜ੍ਹਾ ਖਰਾਬ ਹੋ ਗਿਆ ਨਾ, ਟੂਟੀ ਫੂਟੀ ਮੇਰੀ ਵਿੱਚ ਚਲੀ ਗਈ। ਅਤੇ ਉੱਦਾਂ ਜਿਹੜਾ ਕੇਕ ਆ ਸੱਚੀ ਮੁੱਚੀ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸੀਗਾ, ਬਹੁਤ ਹੀ ਜ਼ਿਆਦਾ ਟੇਸਟੀ ਸੀਗਾ। ਅਤੇ ਤੁਸੀਂ ਵੀ ਆਪਣੇ ਘਰੇ ਇਸ ਤਰੀਕੇ ਨਾਲ ਬਣਾ ਕੇ ਕੇਕ ਨੂੰ ਤਿਆਰ ਕਰ ਸਕਦੇ ਹੋ। ਅਤੇ ਜਿਵੇਂ ਬੱਚਿਆਂ ਨੂੰ ਦੁਪਹਿਰੇ ਹੈ ਨਾ ਖਾਣ ਵਾਸਤੇ ਵਧੀਆ ਚੀਜ਼ ਹੈ, ਸ਼ਾਮ ਦੀ ਚਾਹ ਨਾਲ ਤੁਸੀਂ ਆਪ ਵੀ ਖਾ ਸਕਦੇ ਹੋ। ਅਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਦਾ ਚੈਨਲ ਨੂੰ ਸੋਰੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਤੇ ਜਿੱਦਾਂ ਅੱਜ ਮੈਂ ਆਪਣਾ ਨੁਕਸਾਨ ਕਰ ਲਿਆ ਤਾਂ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਠੀਕ ਹੈ। Thank you for watching.